ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਇੱਕ ਨਵੇਂ ਵਲੌਗ 'ਚ। ਤੇ ਜੋਤੀ ਹੁਣ ਤਿਆਰ ਹੋਣ ਲੱਗ ਗਈ ਹੈ। ਅਸੀਂ ਜਾਣਾ ਕਿੱਥੇ ਹੁਣ ਦਿਵਾਲੀ 'ਚ, ਦਿਵਾਲੀ ਦੇਣ ਕਿਸੇ ਨੂੰ, ਤੇ ਉਹ ਤਿਆਰ ਹੋਈ ਜਾਂਦੀ ਹੈ ਜੋਤੀ ਵੀ। ਤੁਹਾਨੂੰ ਦਿਖਾਉਂਦੇ ਆ, ਨਾਲ ਕਰਾਉਂਦੇ ਆ ਚਾ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ ਜਣੇ? ਠੀਕ ਹੋ? ਤੇ ਅਸੀਂ ਤਿਆਰ ਹੋਏ ਹਾਂ। ਤੁਸੀਂ ਕਮੈਂਟ 'ਚ ਦੱਸੋ ਵੀ ਮੈਂ ਤੁਹਾਨੂੰ ਕਿੱਦਾਂ ਦੀ ਲੱਗਦੀ ਪਈ ਹਾਂ ਤਿਆਰ ਹੋ ਕੇ।
ਤੇ ਅਸੀਂ ਹੁਣ ਚੱਲੇ ਆ ਕਿੱਥੇ, ਤੁਸੀਂ ਬਣੇ ਰਹੋ ਐਸੇ ਵਲੌਗ 'ਚ। ਤੇ ਹੁਣ ਅਸੀਂ ਚੱਲੇ ਆ ਤੇ ਅੱਗੇ ਤੁਹਾਨੂੰ ਬਹੁਤ ਸੋਹਣਾ ਚੀਜ਼ਾਂ ਵੇਖਣ ਨੂੰ ਮਿਲਣਗੀਆਂ ਇਸ ਵਲੌਗ 'ਚ, ਤੇ ਸਾਡੇ ਨਾਲ ਬਣੇ ਰਹੋ। ਤੇ ਹੁਣ ਚੱਲ ਪਏ ਆ ਅਸੀਂ। ਆਵੇ ਜੋਤੀ ਤਿਆਰ ਹੋਈ ਪਈ ਆ ਤੇ ਆ ਸਾਡੀ ਗੁਰਵੀਨ ਤੇ ਆ ਮੁਸਕਾਨ। ਗੁਰਵੀਨ, ਟਾਟਾ ਕਰਦੇ ਆ।
ਟਾਟਾ ਕਰ ਦੇ, ਟਾਟਾ।
टाटा, हम तैयार है अब जाने के लिए।
ਤੇ ਦੋਸਤੋ, ਅਸੀਂ ਚੱਲੇ ਆ ਸ਼ੁਰੂ ਹੁਣ ਮੋਟਰਸਾਈਕਲ ਤੇ।
ਲੈ ਬੇ, ਇਹ ਪਾਈਏ ਵਿੱਚ। ਲੈ ਵਿੱਚ ਪਾ।
ਘੰਟੇ ਕੁ ਦਾ ਰਸਤਾ ਹੈਗਾ ਤੇ ਬਣੇ ਰਹੋ ਵਲੌਗ 'ਚ। ਚਲੋ ਠੀਕ ਆ, ਓਕੇ ਵੀਰੇ।
ਤੇ ਆਹ ਹੀ ਪਾਣੇ ਵਾਲੀ ਮਿੱਲ ਸਾਡੇ ਪਿੰਡ ਦੀ ਫੈਕਟਰੀ ਵੱਜਦੀ ਇਹ ਸੇਤੀਆ।
ਪਾਣੇ ਵਾਲੀ ਸੇਤੀਆ ਲਿਮਟਿਡ ਇੰਟਰਸਟ, ਸੇਤੀਆ ਪੇਪਰ ਮਿਲ, ਤੇ ਚਿੱਟਾ ਪੇਪਰ ਮਿਲ। ਇੱਥੇ 10,000 ਬੰਦਾ ਕੰਮ ਕਰਦਾ, ਤਿੰਨ ਸ਼ਿਫਟਾਂ 'ਚ।
ਸਾਡੇ ਮੁਕਤਸਰ ਦਾ ਤੇ ਆਹ ਬੱਸ ਸਟੈਂਡ ਆ ਗਿਆ, ਤੁਹਾਨੂੰ ਵਿਖਾਉਣੇ ਆ। ਆਹ ਹੈਗਾ ਸਾਡੇ ਮੁਕਤਸਰ ਦਾ ਸ਼ਹਿਰ ਦਾ ਬੱਸ ਸਟੈਂਡ। ਮੁਸਕਾਨ ਦੇ ਡੈਡੀ ਬਣਾਉਣੇ ਤੇਲ, ਤੇਲ ਮੁੱਕ ਗਿਆ ਸੀ, ਤੇਲ ਪਾਉਂਦੇ ਪਏ ਆ। ਤੇ ਗਾਂਹ ਗਾਂਹ ਸਾਡੇ ਮਠਿਆਈ ਦੀ ਦੁਕਾਨ, ਉਦੋਂ ਨਵੀਂ ਸਾਡੀ ਰਿਸ਼ਤੇਦਾਰੀ ਬਣਨ ਵਾਲੀ, ਉਹਨਾਂ ਕੋਲ ਲਵਾਂਗੇ ਅਸੀਂ ਹੋਟਲ ਤੇ ਖੜ੍ਹ ਕੇ ਮਠਿਆਈ। ਤੇ ਹੁਣ ਤੇਲ ਪਾਉਣ ਗਿਆ ਹੈ ਰਾਮ।
ਅਸੀਂ ਪਹੁੰਚ ਗਏ ਮਿਠਾਈ ਵਾਲੀ ਦੁਕਾਨ ਤੇ, ਤੇ ਇੱਥੋਂ ਲਵਾਂਗੇ ਅਸੀਂ ਇੱਕ ਡੱਬਾ, ਕਿਉਂਕਿ ਰਿਸ਼ਤੇਦਾਰਾਂ ਨੂੰ ਦੇਣਾ ਜ਼ਰੂਰੀ ਹੈ ਦੀਵਾਲੀ ਦਾ। ਅਸੀਂ ਪਹਿਲੀ ਵਾਰ ਚੱਲੇ ਹਾਂ ਤੇ ਜੋਤੀ ਜੀ ਅੰਦਰ ਗਏ ਮਿਠਾਈ ਲੈਣ ਤੇ ਮੈਂ ਵੀ ਲੈਣਾ। ਦੇਖਦੇ ਹਾਂ, ਮਿਠਾਈ ਲੈਂਦੇ ਹਾਂ। ਹੁਣ ਪਾਉਂਦੇ ਬੈਗ 'ਚ। ਹੁਣ ਇੱਥੋਂ ਸਟਾਰਟ ਹੁੰਦੇ ਆ, ਅੱਗੇ ਜਾਂਦੇ ਹਾਂ। ਜਾਓ।
ਇਹ ਹੈਗਾ ਮੁਕਤਸਰ ਦਾ ਪੁਲ। ਸਤਿ ਸ਼੍ਰੀ ਅਕਾਲ। ਤੇ ਅਸੀਂ ਜਿੱਥੇ ਆਏ ਸੀ, ਉਹਨਾਂ ਦੇ ਪਿੰਡ ਆ ਚੁੱਕੇ ਹਾਂ ਅਸੀਂ, ਜਿਹੜੀ ਨਵੀਂ ਰਿਸ਼ਤੇਦਾਰੀ ਬਣੀ ਸੀ ਸਾਡੀ। ਤੇ ਤੁਹਾਨੂੰ ਬੈਕ ਕੈਮਰਾ ਕਰਕੇ ਵਿਖਾਉਂਦੇ ਆ ਪਿੰਡ। ਆਹ ਪਿੰਡ ਹੈ ਉਹਨਾਂ ਦਾ। ਇੱਧਰ ਜਾਣਾ ਹੋਊਗਾ, ਸਿੱਧਾ ਹੀ ਹੈ, ਸਿੱਧਾ। ਹੈਲੋ ਦੋਸਤੋ, ਤੇ ਅਸੀਂ ਹੁਣ ਦੀਵਾਲੀ ਦੇ ਕੇ ਵਾਪਸ ਆ ਗਏ ਹੈਗੇ ਆ, ਆਈ ਜਾਂਦੇ ਮੁਕਤਸਰ ਆ ਗਏ।
ਦੀਵਾਲੀ।
ਤੇ ਤੁਹਾਨੂੰ ਮੁਕਤਸਰ ਦਾ ਏਰੀਆ ਦੱਸਦੇ ਪਏ ਆ ਦੀਵਾਲੀ ਦਾ। ਤੇ ਬਹੁਤ ਸਾਰੀ ਭੀੜ ਹੈ ਤੇ ਬਹੁਤ ਸਾਰੀ ਰੌਣਕ ਮੇਲਾ ਲੱਗਿਆ ਹੋਇਆ, ਰਸ਼ ਬਹੁਤ ਜ਼ਿਆਦਾ ਹੈਗਾ। ਤੁਹਾਨੂੰ ਅਸੀਂ ਉਹਨਾਂ ਦੀ ਵੀ ਘਰ ਦੀ ਵੀਡੀਓ ਜਾਣ ਕੇ ਨਹੀਂ ਵਿਖਾਈ, ਕਿਉਂਕਿ ਉਹ ਸੰਗਦੇ ਸੀਗੇ ਤਾਂ ਕਰਨ। ਤੇ ਅਸੀਂ ਆਉਂਦੇ ਵਾਪਸ ਆਈ ਹੁਣ ਦਿਖਾਉਂਦੇ ਪਏ ਤੁਹਾਨੂੰ ਵੀ ਅਸੀਂ ਵਾਪਸ ਆਈ ਜਾਂਦੇ ਹਾਂ। ਤੇ ਸਾਨੂੰ ਦਿਨ ਛਿਪ ਗਿਆ ਸੀ, ਆਉਂਦਿਆਂ ਨੂੰ ਦਿਨ ਛਿਪੀ ਜਾਂਦਾ।
ਹਾਂ, ਹਾਂ, ਉਹਦਾ ਕੱਟਦੀ ਸੀ ਮੈਂ। ਆਹ ਮੁਕਤਸਰ ਦਾ ਅੱਡਾ ਤੇ ਇੱਥੋਂ ਦਾ ਰੌਣਕ ਮੇਲਾ। ਗਾਂਹ ਵਾਲੀ ਵੀਡੀਓ ਤੁਹਾਨੂੰ ਘਰੇ ਜਾ ਕੇ ਵਿਖਾਵਾਂਗੇ, ਜਦੋਂ ਪਹੁੰਚ ਗਏ ਘਰੇ।
ਦੋਸਤੋ, ਅਸੀਂ ਆ ਗਏ ਹੁਣ ਘਰ ਵਾਪਸ ਤੇ ਅਸੀਂ ਉਹਨਾਂ ਦਾ ਚਿਹਰਾ ਅਸੀਂ ਜਾਣ ਕਰਕੇ ਨਹੀਂ ਦਿਖਾਇਆ, ਕਿਉਂਕਿ ਕਈ ਵਾਰੀ ਉਹਨਾਂ ਦੇ ਉਹ ਹੁੰਦਾ, ਕਿਉਂਕਿ ਨਵੇਂ ਨਵੇਂ ਰਿਸ਼ਤੇਦਾਰ ਜੁੜੇ ਹਨ ਤੇ ਇਸੇ ਕਾਰਨ ਉਹਨਾਂ ਦਾ ਹਜੇ ਅਸੀਂ ਚਿਹਰਾ ਨਹੀਂ ਦਿਖਾ ਸਕੇ ਤੁਹਾਨੂੰ। ਤੇ ਅਸੀਂ ਹੁਣ ਇੱਥੇ ਹੀ ਆਪਣਾ ਵਲੌਗ ਨੂੰ ਸਮਾਪਤ ਕਰਦੇ ਆ। ਤੁਹਾਨੂੰ ਇਹ ਕਿਹੋ ਜਿਹਾ ਵਲੌਗ ਸਾਡਾ ਲੱਗਿਆ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ।
ਸਾਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਤੁਹਾਨੂੰ ਸਾਡਾ ਵਲੌਗ ਸਾਰੇ ਦਿਨ ਦਾ ਬਣਾਇਆ ਹੋਇਆ ਤੁਹਾਨੂੰ ਕਿੱਦਾਂ ਦਾ ਲੱਗਿਆ।
Okay, thank you, good night.